ਬਟੇਰਾ ਜਿਹੜਾ ਜੀ, ਇਹਦੇ ਆਂਡਿਆਂ ਦੇ ਵਿੱਚ ਇੰਨੇ ਕੁ ਗੁਣ ਹੈ, ਤੁਸੀਂ ਸੋਚ ਹੀ ਨਹੀਂ ਸਕਦੇ।
ਜੀ।
ਜੇ ਕਿਸੇ ਬੰਦੇ ਨੂੰ ਠੰਡ ਲੱਗੀ ਵੀ ਆ, ਛਾਤੀ ਫੜੀ ਵੀ ਆ, ਜ਼ੁਕਾਮ ਹੋਇਆ, ਨਜ਼ਲਾ ਹੋਇਆ ਵਿਆ, ਉਹਨੂੰ ਤੁਸੀਂ 12 ਕੁ ਆਂਡੇ ਇੱਕ ਦਿਨ ਚ ਖਵਾ ਦਿਓ, ਚਾਰ ਸੁਬਾਹ, ਚਾਰ ਦੁਪਹਿਰੇ, ਚਾਰ ਰਾਤ ਨੂੰ, ਤੇ ਮਹਾਰਾਜ ਸਵੇਰੇ ਸੁਬਾਹ ਨੂੰ ਬੰਦਾ ਉੱਠ ਕੇ ਖੜਾ ਹੋ ਜੂ। ਦੂਜੇ ਆਂਡਿਆਂ ਨਾਲੋਂ ਇੱਕ ਕਰੀਏ ਸਵਾਦ ਹੈ, ਇਹ ਸਾਈਜ਼ ਨਹੀਂ ਦੇਖਣਾ ਇਹਦਾ, ਇਹ 'ਚ ਗੁਣ ਬਹੁਤ ਜ਼ਿਆਦਾ ਨੇ, ਸਮਝੇ ਨੀ? ਇੱਥੇ ਆਮ ਲੋਕ ਕਹਿੰਦੇ ਆ ਵੀ ਇਹ ਗਰਮ ਹੁੰਦੇ ਆ, ਫਲਾਨਾ ਹੁੰਦੇ ਆ। ਦੂਜੇ ਆਂਡਿਆਂ ਨਾਲੋਂ ਇੱਕ ਕਰੀਏ ਸਵਾਦ ਹੈ, ਇਹ ਸਾਈਜ਼ ਨਹੀਂ ਦੇਖਣਾ ਇਹਦਾ, ਇਹ 'ਚ ਗੁਣ ਬਹੁਤ ਜ਼ਿਆਦਾ ਨੇ, ਸਮਝੇ ਨੀ? ਇੱਥੇ ਆਮ ਲੋਕ ਕਹਿੰਦੇ ਆ ਵੀ ਇਹ ਗਰਮ ਹੁੰਦੇ ਆ, ਫਲਾਨਾ ਹੁੰਦੇ ਆ।
ਦੋਸਤੋ, ਅੱਜ ਅਸੀਂ ਇੱਕ ਵਾਰੀ ਫੇਰ ਗੱਲਬਾਤ ਕਰਾਂਗੇ ਅਮਰੀਕਾ ਤੋਂ ਆਏ ਅਮਰੀਕਨ ਬਟੇਰਾ ਫਾਰਮ, ਜਿਨ੍ਹਾਂ ਨੇ ਮੋਗੇ ਦੇ ਵਿੱਚ ਆ ਕੇ ਖੋਲ੍ਹਿਆ ਹੈ। ਅਮਰੀਕਾ ਤੋਂ ਹੀ ਆਏ ਨੇ ਤੇ ਅਮਰੀਕਾ ਦੇ ਨਾਂ ਤੇ ਬਟੇਰਾ ਫਾਰਮ ਐਂਡ ਹੈਚਰੀ ਖੋਲ੍ਹਿਆ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਬਟੇਰੇ ਦੇ ਅੰਡਿਆਂ ਬਾਰੇ, ਕਿਉਂਕਿ ਕਾਫੀ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਅੰਡਿਆਂ ਦੀਆਂ ਰੱਖੀਆਂ ਨੇ। ਸ਼੍ਰੀ Sudarshan Sharma ਜੀ ਸਾਡੇ ਨਾਲ ਨੇ, ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਧਰਮ ਜੀ।
ਕੀ ਹਾਲ ਚਾਲ ਹੈ ਜੀ?
ਆਹ ਚੜ੍ਹਦੀਆਂ ਕਲਾਂ ਜੀ। ਤੇ ਧਰਮ ਜੀ, ਮੈਂ ਪਹਿਲਾਂ ਤਾਂ ਦੀਨ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮੋਗੇ ਵਾਲੀਆ Sudarshan Sharma ਵੱਲੋਂ ਪਿਆਰਾਂ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ।
ਜੀ। ਸੋ ਸ਼ਰਮਾ ਜੀ, ਜੋ ਆਪਾਂ ਪਹਿਲਾਂ ਵੀ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਹਨਾ ਕਿਸੇ ਨਾ ਕਿਸੇ ਟੌਪਿਕ ਤੇ, ਪਰ ਅੱਜ ਦਾ ਜਿਹੜਾ ਟੌਪਿਕ ਹੈ ਉਹ ਹੈਗਾ ਬਟੇਰਿਆਂ ਬਾਰੇ। ਬਟੇਰੇ ਦੇ ਜਿਹੜੇ ਆਂਡੇ ਨੇ ਹਨਾ, ਇਹਨਾਂ ਦੀ ਬਾਕੀਆਂ ਨਾਲੋਂ ਕੀ ਖਾਸੀਅਤ ਹੈ ਜੀ?
ਬਟੇਰਾ ਜਿਹੜਾ ਜੀ, ਇਹਦੇ ਆਂਡਿਆਂ ਦੇ ਵਿੱਚ ਇੰਨੇ ਕੁ ਗੁਣ ਹੈ, ਤੁਸੀਂ ਸੋਚ ਹੀ ਨਹੀਂ ਸਕਦੇ।
ਜੀ।
ਜੇ ਕਿਸੇ ਬੰਦੇ ਨੂੰ ਠੰਡ ਲੱਗੀ ਵੀ ਆ, ਛਾਤੀ ਫੜੀ ਵੀ ਆ, ਜ਼ੁਕਾਮ ਹੋਇਆ, ਨਜ਼ਲਾ ਹੋਇਆ ਵਿਆ, ਉਹਨੂੰ ਤੁਸੀਂ 12 ਕੁ ਆਂਡੇ ਇੱਕ ਦਿਨ ਚ ਖਵਾ ਦਿਓ, ਚਾਰ ਸੁਬਾਹ, ਚਾਰ ਦੁਪਹਿਰੇ, ਚਾਰ ਰਾਤ ਨੂੰ, ਤੇ ਮਹਾਰਾਜ ਸਵੇਰੇ ਸੁਬਾਹ ਨੂੰ ਬੰਦਾ ਉੱਠ ਕੇ ਖੜਾ ਹੋ ਜਾਊਗਾ।
ਜੀ।
ਮੇਰੇ ਕੋਲੇ ਤਾਂ ਇੱਥੇ ਰਾਤ ਨੂੰ 10 ਵਜੇ ਆਣ ਕੇ ਦਰਵਾਜ਼ਾ ਖੜਕਾਉਂਦੇ ਬੰਦੇ, ਬੰਦੇ ਆਉਂਦੇ ਮੋਟਰਸਾਈਕਲਾਂ ਤੇ, ਤੇ ਮੈਂ ਅੰਦਰੋਂ ਕੈਮਰੇ 'ਚੋਂ ਬੈਠਾ ਦੇਖਦਾ, ਮੈਂ ਦਰਵਾਜ਼ਾ ਖੋਲ੍ਹਦਾ, ਦੱਸੋ ਬੇਟਾ ਕੀ ਆ? ਕਹਿੰਦੇ ਜੀ ਸਾਨੂੰ ਆਂਡੇ ਚਾਹੀਦੇ। ਮੈਂ ਕਾਹਦੇ? ਕਹਿੰਦੇ ਬਟੇਰੇ ਦੇ, ਸਾਡਾ ਬਜ਼ੁਰਗ ਬਿਮਾਰ ਪਿਆ ਤੇ ਸਾਨੂੰ ਫਲਾਣੇ ਬੰਦੇ ਨੇ ਭੇਜਿਆ। ਮੈਂ ਕਿਹਾ ਜੀ ਕੋਈ ਨਹੀਂ, ਬੈਠੋ। ਤੇ ਫਿਰ ਉਹ ਮੈਨੂੰ ਪੁੱਛਦੇ ਕਿੰਨੇ? ਮੈਂ ਕਿਹਾ ਮੇਰੇ ਵੱਲੋਂ ਭਾਵੇਂ 30 ਲੈ ਜਾਓ, ਪਰ ਮੈਂ 12 ਆਂਡੇ ਤੁਹਾਨੂੰ ਰਿਕਮੈਂਡ ਕਰੂੰਗਾ, 12 ਆਂਡੇ ਲੈ ਜਾਓ, ਚਾਰ ਹੁਣ ਜਾ ਕੇ ਖਵਾ ਦਿਓ, ਚਾਰ ਸੁਬਾਹ ਮੋਰਨਿੰਗ, ਚਾਰ ਨੂੰ ਕੱਲ੍ਹ ਨੂੰ ਆਫਟਰ ਦੁਪਹਿਰੇ ਖਵਾ ਦਿਓ ਚਾਰ। ਇਹਨੂੰ ਉਬਾਲ ਕੇ ਖਵਾ ਦਿਓ, ਇਹਨੂੰ ਇਹਦਾ ਆਮਲੇਟ ਬਣਾ ਕੇ ਖਵਾ ਦਿਓ। ਤੇ ਇਹ ਆਂਡਿਆਂ ਦੇ ਵਿੱਚ ਜੀ, ਬਟੇਰੇ ਦੇ ਆਂਡਿਆਂ ਦੇ ਵਿੱਚ ਕੋਈ ਕੈਮੀਕਲ ਨਹੀਂ ਹੈ। ਜਿਹੜਾ ਬਟੇਰਾ ਹੈ, ਇਹ ਨੇਚਰਲ ਚੀਜ਼ ਹੈ। ਇਹਨੂੰ ਕੋਈ ਟੀਕਾਕਰਨ ਨਹੀਂ ਗਾ। ਇਸ ਕਰਕੇ ਬਟੇਰੇ ਦਾ ਜਿਹੜਾ ਹੈਗਾ, ਅਸੀਂ ਬਟੇਰੇ ਵੀ ਵੇਚਦੇ ਹਾਂ, ਅਸੀਂ ਬਟੇਰੇ ਦਾ ਮੀਟ ਵੀ ਵੇਚਦੇ ਹਾਂ ਇੱਥੇ। ਤੇ ਇਸ ਕਰਕੇ ਬਟੇਰੇ ਦੇ ਆਂਡੇ ਜਿਹੜੇ ਆ ਜੀ, ਇਹਦਾ ਸਾਈਜ਼ ਨਹੀਂ ਦੇਖਣਾ ਵੀ ਇਹਦਾ ਸਾਈਜ਼ ਛੋਟਾ।
ਆਹ ਵੇਖਣ ਨੂੰ ਤਾਂ ਲੱਗਦਾ ਵੀ ਛੋਟਾ ਜਿਹਾ।
ਪਰ ਇਹ 'ਚ ਗੁਣ ਇੰਨੇ ਜ਼ਿਆਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਹੁਣ ਤਾਂ ਆਪਣਾ 20 ਆਂਡੇ ਤੁਹਾਨੂੰ ਇੱਥੇ ਹੁਣੇ ਉਬਾਲ ਕੇ ਮੂਹਰੇ ਰੱਖ ਦਿੰਦਾ। ਮੈਂ ਤਾਂ ਇੱਕ ਹੀ ਚੱਕੂੰਗਾ, ਤੁਸੀਂ ਜੋ ਦੇਖਣਾ ਦੋ ਤਿੰਨਾਂ ਬੰਦਿਆਂ ਨੇ ਉਹਨਾਂ ਕਹਿਣਾ ਟਰੇ ਐ ਨੂੰ ਕਰਦੇ ਯਾਰ, ਇੰਨਾ ਟੇਸਟੀ। ਤੇ ਇਸ ਕਰਕੇ ਇਹਨੂੰ ਤੁਸੀਂ ਬਟੇਰੇ ਦੇ ਆਂਡੇ ਨੂੰ ਉਬਾਲੋ, ਉਬਾਲ ਕੇ ਇਹਨੂੰ ਕੱਟ ਕੇ ਇਹਦੇ ਵਿੱਚ ਕਾਲੀ ਮਿਰਚ ਤੇ ਨਮਕ ਪਾਓ ਤੇ ਇਹਨੂੰ ਖਾਓ ਤੇ ਤੁਸੀਂ ਦੇਖੋ ਤੇ ਇਹਦਾ ਕੀ ਟੇਸਟ ਨਜ਼ਾਰਾ। ਦੂਜੇ ਆਂਡਿਆਂ ਨਾਲੋਂ ਇਹ ਕਰੀਏ ਸਵਾਦ ਹੈ। ਇਹ ਸਾਈਜ਼ ਨਹੀਂ ਦੇਖਣਾ ਇਹਦਾ। ਇਹ 'ਚ ਗੁਣ ਬਹੁਤ ਜ਼ਿਆਦਾ ਨੇ। ਸਮਝੇ ਨੀ? ਇੱਥੇ ਆਮ ਲੋਕ ਕਹਿੰਦੇ ਆ ਵੀ ਇਹ ਗਰਮ ਹੁੰਦੇ ਆ, ਫਲਾਨਾ ਹੁੰਦੇ ਆ। ਧਰਮ ਜੀ, ਮੈਂ ਡੇਲੀ ਦੋ ਆਂਡੇ, ਮੇਰਾ ਪੰਜ ਆਂਡਿਆਂ ਦਾ ਆਮਲੇਟ ਹੁੰਦਾ, ਜਿਹਦੇ ਵਿੱਚ ਮੈਂ ਦੋ ਆਂਡੇ ਜਿਹੜੇ ਆ ਬਟੇਰੇ ਦੇ ਪਾਉਣਾ, ਬਾਕੀ ਤਿੰਨ ਹੋਰ ਹੋਰ ਕਿਸਮ ਦੇ ਪਾਉਣਾ।
ਜਿਵੇਂ ਤੁਸੀਂ ਦੱਸਿਆ ਸੀ ਵੀ ਜਿਵੇਂ ਬਲਗਮ ਜੰਮੀ ਹੈ, ਛਾਤੀ ਰੁਕੀ ਹੈ ਨਾ, ਠੰਡ ਲੱਗੀ ਹੈ, ਉਹਨਾਂ ਵਾਸਤੇ।
ਹਾਂ।
ਤੇ ਇਹ ਤੋਂ ਬਿਨਾਂ ਹੋਰ ਕਿਹੜੇ ਰੋਗ ਤੇ ਆਪਾਂ ਕਹਿ ਲਈਏ ਗੱਲ ਕਰਦੇ ਆ, ਕੰਮ ਕਰਦੇ ਆ ਜੀ?
ਇਹ ਆਂਡੇ ਜਿਹੜੇ ਆ ਨਾ ਜੀ, ਕਿਸੇ ਵੀ ਬੰਦੇ 'ਚ ਕਮਜ਼ੋਰੀ ਆ, ਸਰੀਰਕ ਕਮਜ਼ੋਰੀ ਆ, ਹਿਊਮਨ ਕਮਜ਼ੋਰੀ ਆ, ਉਹ ਆਂਡੇ ਇਹ ਖਾਣੇ ਸ਼ੁਰੂ ਕਰ ਦੇ, ਉਹਦੇ ਤੇ ਜਵਾਨੀ ਆ ਜਾਏਗੀ।
ਜੀ।
ਹੁਣ ਮੈਂ ਕੁਛ ਚੀਜ਼ਾਂ ਤੁਹਾਡੇ ਟੀਵੀ ਤੇ ਨਹੀਂ ਕਹਿ ਸਕਦਾ ਹੈਗਾ, ਤੁਹਾਡੇ ਪ੍ਰੋਗਰਾਮ ਤੇ ਨਹੀਂ ਕਹਿ ਸਕਦਾ ਜੇ, ਕਿਉਂਕਿ ਹਾਂ, ਤੇ ਜੇ ਮਾਰਕੀਟ ਦੇ ਵਿੱਚ 30-35 ਸਾਲ ਦੇ ਬੱਚੇ ਜਿਹੜੇ ਆ, ਉਹ ਨਪੁੰਸਕ ਹੋ ਜਾਂਦੇ ਨਸ਼ਾ ਪਾਣੀ ਖਾ ਕੇ।
ਬਸ ਸਮਝਣ ਵਾਲੇ ਸਮਝ ਗਏ ਹੋਣੇ ਜੀ।
ਇਹ ਤੁਸੀਂ ਉਹਨਾਂ ਨੂੰ 30 ਕੁ ਆਂਡੇ ਖਵਾ ਦਿਓ, ਸਮਝ ਲਓ 15 ਕੁ ਦਿਨਾਂ 'ਚ, ਉਹ ਤੁਹਾਨੂੰ ਕਹੂਗਾ, "ਬਾਪੂ, ਮੇਰਾ ਵਿਆਹ ਕਰ ਯਾਰ।"
ਜੀ।
ਇਹ ਇੰਨੀ ਚੀਜ਼ ਆ ਵਧੀਆ, ਇਹਦੇ 'ਚ ਗੁਣ ਨੇ। ਮਤਲਬ ਬਟੇਰੇ ਮੇਰੇ ਕੋਲ ਫਰਾਈਡੇ, ਸੈਚਰਡੇ, ਸੰਡੇ ਇੰਨੇ ਕੁ ਮੈਂ ਬਟੇਰੇ ਵੇਚ ਲੈਂਦਾ, ਇਹ ਤਾਂ ਤੁਸੀਂ ਸੋਚ ਨਹੀਂ ਸਕਦੇ।
ਰੱਖੇ ਕਿੰਨੇ ਕੁ ਤੁਹਾਡੇ ਕੋਲੇ?
ਮੇਰੇ ਕੋਲੇ 2 ਤੋਂ 3000 ਬਟੇਰਾ ਜੀ।
ਜੀ।
ਤੇ ਪਲੱਸ ਮੈਂ ਆਂਡੇ ਡੇਲੀ ਦੀਆਂ ਤਿੰਨ ਟਰੇਆਂ, ਚਾਰ ਟਰੇਆਂ ਡੇਲੀ ਕੱਢਦਾ।
ਇਹ ਤਾਂ ਟਰੇ 'ਚ ਵੀ ਖਾਸੇ ਹੁੰਦੇ ਆ ਜੀ।
ਇਹ ਜਿਹੜੀ ਆਹ ਟਰੇ ਆ, ਇਹ 'ਚ 95 ਆਂਡੇ ਆ ਇਹਦੇ 'ਚ, ਸਮਝਿਆ ਨੀ? ਇਹਦੇ ਨਾਲ ਦੀਆਂ ਦੋ ਜਾਂ ਤਿੰਨ ਨਿਕਲ, 300 ਆਂਡਾ ਨਿਕਲਦਾ ਮੇਰਾ ਇਹਦੇ 'ਚ। ਉਹ ਮੈਂ ਜਿਹੜਾ ਵਿਕ ਗਿਆ, ਵਿਕ ਗਿਆ, ਬਾਕੀ ਚੱਕ ਕੇ 5 ਦਿਨਾਂ ਤੋਂ ਬਾਅਦ ਇਹ ਮੈਂ ਮਸ਼ੀਨ 'ਚ ਲਾ ਦਿੰਦਾ। ਉਹਦਾ ਮੇਰਾ ਇਹ 14 ਦਿਨ ਬਾਅਦ, ਇਹ 14 ਤੇ 3, 17 ਦਿਨਾਂ ਬਾਅਦ ਇਹਦੇ ਬੱਚੇ ਨਿਕਲੇ ਆਉਂਦੇ। ਇਹਦੇ ਬੱਚਿਆਂ ਦੀ ਜਿਹੜੀ ਬਰੂਡਿੰਗ ਕਰਨੀ ਹੈ, ਉਹ ਸਾਰਿਆਂ ਨਾਲੋਂ ਮੁਸ਼ਕਲ ਹੈ। ਇਹਨੂੰ ਟੈਂਪਰੇਚਰ ਦੇਣਾ, ਅਸੀਂ ਜਦੋਂ ਇਹ ਬੱਚਾ ਨਿਕਲਦਾ ਉਹਦੇ ਵਿੱਚੋਂ, ਅਸੀਂ ਇਹਨੂੰ ਗੁੜ ਦਾ ਪਾਣੀ ਪਿਆਉਂਦੇ ਪਹਿਲਾਂ। ਫਿਰ ਉਹ ਜਿਹੜਾ ਬੱਚਾ ਹੈਗਾ ਉਹ ਭਿੱਜਿਆ ਹੁੰਦਾ ਹੈ, ਆਂਡੇ ਚੋਂ ਨਿਕਲਿਆ ਹੁੰਦਾ। ਫਿਰ ਉਹਨੂੰ ਅਸੀਂ ਹੈਚ ਦੇ ਵਿੱਚ ਲਾਉਂਦੇ ਹਾਂ 12-14 ਘੰਟੇ 'ਚ। ਜਦੋਂ ਸੁੱਕ ਜਾਂਦਾ ਉਹ, ਫਿਰ ਅਸੀਂ ਉਹਨੂੰ ਲਿਆ ਕੇ ਉਹਦੇ ਦੂਸਰੇ ਜਿੱਥੇ ਸਾਡੀ ਜਗ੍ਹਾ ਬਣਾਈ ਆ ਉਹ 'ਚ ਰੱਖਦੇ ਹਾਂ ਇਹਨੂੰ। ਤੇ ਇਹ ਮਰਦੇ ਜ਼ਿਆਦਾ ਇਉਂ ਹੈ ਇਹ ਕਿਉਂਕਿ ਛੋਟੇ ਹੁੰਦੇ ਆ। ਤੇ ਇਸ ਕਰਕੇ ਇਹ ਜਿਹੜੇ ਨਾ ਮਤਲਬ ਇੱਕ ਦੂਜੇ ਦੇ ਉੱਤੇ ਲੱਗ ਜਾ, ਜਿਹੜੇ ਥੱਲੇ ਆ ਕੇ ਉਹ ਮਰ ਜਾਂਦੇ ਆ। ਇਸ ਕਰਕੇ ਇਹਦਾ ਦੇ ਵਿੱਚੋਂ 70% ਜਿਹੜੇ ਆ ਉਹ ਨਿਕਲਦੇ ਆ ਬੱਚੇ।
ਉਸ ਤੋਂ ਬਾਅਦ ਜਦੋਂ ਤੁਸੀਂ ਇਹਨਾਂ ਨੂੰ ਪਾਲਦੇ ਹੋ, ਉਦੋਂ ਤੁਹਾਨੂੰ ਜਿਹੜੀ ਫੀਡ ਇਹਨਾਂ ਦੀ ਜਾਂ ਖਾਣ ਪੀਣ ਹੈ, ਉਹ ਕਿਸ ਤਰ੍ਹਾਂ ਦਿੰਦੇ ਹੋ?
ਇਹਨਾਂ ਨੂੰ ਪਹਿਲਾਂ ਜੀ ਅਸੀਂ ਕਰਮਚੱਕ ਸਾਡੇ ਹੈ ਸ਼ੀਤਲ ਕੰਪਨੀ ਦੀ ਹੈ ਖੰਨੇ ਤੋਂ, ਅਸੀਂ ਉਹ ਪਾਉਂਦੇ ਪਹਿਲਾਂ ਇਹਨੂੰ। ਉਹ ਅਸੀਂ ਇਹ ਜਿਹੜਾ ਬਟੇਰਾ ਹੈਗਾ ਇਹ 35 ਦਿਨਾਂ 'ਚ ਤਿਆਰ ਹੋ ਜਾਂਦਾ। 35 ਦਿਨਾਂ 'ਚ ਇਹ ਵੇਚਣ ਵਰਗਾ ਹੋ ਜਾਂਦਾ, ਖਾਣ ਜੋਗਾ। ਤੇ 45 ਦਿਨਾਂ ਬਾਅਦ ਇਹ ਆਂਡੇ ਦੇਣ ਲੱਗ ਜਾਂਦਾ। ਸਾਰਿਆਂ ਨਾਲੋਂ ਵਧੀਆ ਬਿਜ਼ਨਸ ਜਿਹੜਾ ਹੈਗਾ ਜੀ ਉਹ ਬਟੇਰਿਆਂ ਦਾ। ਅਸੀਂ ਇਹਦਾ ਜਿਹੜਾ ਬੱਚਾ ਹੈ, ਅਸੀਂ ਇਸ ਮਾਰਕੀਟ ਦੇ ਵਿੱਚ ਇਹਦਾ 50 ਰੁਪਏ ਦਾ ਬੱਚਾ ਵੇਚਦੇ ਹਾਂ। ਤੇ ਜਿਹੜਾ ਬੱਚਾ ਜਿਹੜਾ ਤਿਆਰ ਹੋਇਆ ਵਿਆ ਖਾਣ ਵਾਸਤੇ ਲਿਜਾਣਾ ਹੈਗਾ, ਉਹ 100 ਰੁਪਏ ਦਾ ਵੇਚਦੇ ਹਾਂ ਅਸੀਂ।
ਜੀ, ਤੇ ਅੰਡਾ ਜੀ?
ਅੰਡਾ ਇਹਦਾ ਅਸੀਂ 12 ਰੁਪਏ ਦਾ ਦਿੰਦੇ ਹਾਂ ਜੀ, 350 ਰੁਪਏ ਦੀ ਟਰੇ ਦਿੰਦੇ ਹਾਂ 30 ਅੰਡੇ। ਤੇ ਜਿਹੜਾ ਇੱਕ ਵਾਰੀ ਆਂਡਿਆਂ ਦੀ ਟਰੇ ਲੈ ਗਿਆ ਜਾਂ ਸਾਡੇ ਬਟੇਰੇ ਉਹਨੇ ਲੈ ਕੇ ਬਣਾ ਲਏ, ਉਹ ਬੰਦਾ ਕਿਤੇ ਹੋਰ ਨਹੀਂ ਜਾਊਗਾ ਜੀ। ਇਹੀ ਜਿਹੜਾ ਬਾਹਰਲੀਆਂ ਸਟੇਟਾਂ 'ਚ ਵੀ ਸਸਤੇ ਵੀ ਹੈਗੇ ਆ, ਕਿਉਂਕਿ ਉੱਥੇ ਮਾਰਕੀਟ ਜਿਹੜੀ ਆ ਪ੍ਰੋਡਕਸ਼ਨ ਜ਼ਿਆਦਾ ਹੈ, ਆਪਣੇ ਪ੍ਰੋਡਕਸ਼ਨ ਹੈ ਨਹੀਂ ਗੀ। ਇਹੀ ਬਟੇਰਾ ਜੇ ਤੁਸੀਂ ਅੰਮ੍ਰਿਤਸਰ ਤੋਂ ਬਾਏ ਕਰਨਾ ਤਾਂ ਉੱਥੋਂ 100 ਰੁਪਏ ਨੂੰ ਦਿੰਦੇ ਆ ਤੁਹਾਨੂੰ ਬਟੇਰਾ, ਤੇ ਮੈਂ ਵੀ ਇੱਥੇ 100 ਰੁਪਏ ਦਾ ਵੇਚਦਾ।
ਜੇ ਕਿਸੇ ਨੇ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਆ ਵੀ ਅਸੀਂ ਫਾਰਮ ਕਰ ਲਈਏ ਹੈ ਨਾ, ਜਿਵੇਂ ਬਟੇਰਾ ਫਾਰਮ ਕਿਸੇ ਨੇ ਲਾਉਣਾ ਹੈ ਜਾਂ ਆਪਣਾ ਬਣਾਉਣਾ ਚਾਹੁੰਦਾ ਹੈ, ਉਹ ਤੁਹਾਡੇ ਨਾਲ ਤੁਸੀਂ ਉਹਨਾਂ ਨੂੰ ਪੂਰੀ ਸਾਰਾ ਦੱਸੋਗੇ ਪਲਾਨ?
ਮੈਂ ਕਹਿੰਦਾ ਜੀ ਕਿ ਕਿਸੇ ਭਾਈ ਨੇ ਬਟੇਰਿਆਂ ਦਾ ਫਾਰਮ ਖੋਲ੍ਹਣਾ, welcome, ਸਾਡੇ ਦਰਵਾਜ਼ੇ ਆਓ, ਅਸੀਂ ਤੁਹਾਨੂੰ ਗਾਈਡ ਕਰਾਂਗੇ ਔਰ ਤੁਸੀਂ ਕੰਮ ਸਟਾਰਟ ਕਰੋ। ਐਡੀ ਵੱਡੀ ਮਾਰਕੀਟ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈ। ਤੇ ਜਿਵੇਂ ਆਪਣਾ ਮੋਗਾ ਡਿਸਟ੍ਰਿਕਟ ਹੀ ਆ ਜਾਂ ਪੰਜਾਬ ਜਿੱਡਾ ਕਿੱਡਾ ਵੱਡਾ ਹੈ, ਇਹ ਤੁਸੀਂ ਬਟੇਰਿਆਂ ਦਾ ਫਾਰਮ ਸ਼ੁਰੂ ਕਰ ਦਿਓ ਜੀ। ਇਹ ਲੋਕ ਕਹਿੰਦੇ ਆ ਵੀ ਇਹ ਸਿਆਲ 'ਚ ਲੋਕ ਖਾਂਦੇ ਆ, ਪਰ ਇਹ 12 ਮਹੀਨੇ 30 ਦਿਨ ਚੱਲ ਸਕਦਾ ਇਹ। ਇਹਦਾ ਲੋਕਾਂ ਨੂੰ ਵਹਿਮ ਪਿਆ ਪਿਆ ਵੀ ਇਹ ਗਰਮ ਹੈ ਜੀ, ਫਲਾਨਾ ਧਮਕਾ, ਸਮਝੇ ਨਹੀਂ। ਇਸ ਕਰਕੇ ਇਹ ਮੈਡੀਸਨ ਐਕਚੁਅਲੀ, ਇਹ ਜਿਹੜਾ ਨਾ ਦਵਾਈ ਹੈ, ਦਵਾਈ ਹੈ ਇਹ।
ਬਿਲਕੁਲ ਬਿਲਕੁਲ।
ਸਮਝੇ ਨਹੀਂ। ਇਸ ਕਰਕੇ ਇੱਕ ਮੇਰੇ ਕੋਲ ਕਈ ਦਫਾ ਡਾਕਟਰ ਰਿਕਮੈਂਡ ਕਰਦੇ ਆ ਵੀ ਤੁਸੀਂ ਇਉਂ ਕਰੋ, ਇਹਨਾਂ ਨੂੰ ਨਾ ਬਟੇਰਿਆਂ ਦੇ ਆਂਡੇ ਖਵਾਓ। ਮੇਰੇ ਕੋਲੇ ਆਉਂਦੇ ਬੰਦੇ ਵੀ ਤੁਹਾਡੇ ਕੋਲੇ ਅਮਰੀਕਨ ਬਟੇਰਾ ਫਾਰਮ ਲਿਖਿਆ, ਤੁਹਾਡੇ ਕੋਲ ਆਂਡੇ ਹੈਗੇ? ਮੈਂ ਕਿਹਾ ਹਾਂਜੀ। ਸਾਰੇ ਡਾਕਟਰ ਨੇ ਕਿਹਾ ਵੀ ਆਹ ਪ੍ਰੋਬਲਮ ਹੈ। ਮੈਂ ਕਿਹਾ ਲੈ, ਕੋਈ 10 ਲੈ ਗਿਆ, ਕੋਈ 20 ਲੈ ਗਿਆ, ਕੋਈ ਟਰੇ ਲੈ ਗਿਆ। ਇਸ ਕਰਕੇ ਇਹ ਜਿਹੜੀ ਚੀਜ਼ ਹੈ ਨਾ, ਇਹ ਮੈਡੀਸਨ ਹੈ ਔਰ ਇਹ ਪਿਓਰ ਹੈ ਬਿਲਕੁਲ।
ਹਾਂਜੀ।
ਇਹ 'ਚ ਕੋਈ ਟੀਕਾਕਰਨ ਨਹੀਂ, ਕੋਈ ਗਲਤ ਚੀਜ਼ ਨਹੀਂ, ਬਿਲਕੁਲ ਨੇਚਰਲੀ ਹੈ, 100% ਪਿਓਰ ਆਰਗੈਨਿਕ ਹੈ।
ਜੀ, ਮਤਲਬ ਕਿ ਹਿੱਕ ਠੋਕ ਕੇ ਕਹਿੰਦੇ ਤੁਸੀਂ ਇਹ।
ਮੈਂ ਕਹਿੰਦਾ ਜੀ ਤੁਸੀਂ ਆਓ ਤੇ 45 ਦਿਨਾਂ ਬਾਅਦ ਤੁਸੀਂ ਇਹਦੇ ਬੱਚੇ ਆਂਡੇ ਨਿਕਲਣਗੇ ਤੇ 35 ਦਿਨ ਤੋਂ 45 ਦਿਨ 'ਚ ਤੁਸੀਂ ਵੇਚ ਸਕਦੇ ਹੋ। ਹਾਂਜੀ ਨਹੀਂ, ਤੇ 35 ਤੋਂ 45 ਦਿਨ ਜਿਹੜਾ ਹੈਗਾ ਉਹਦੇ 'ਚ ਮੈਂ 100 ਦਾ ਵੇਚਦਾ। ਜੇ ਮੇਰੇ ਕੋਲ ਕੋਈ 20 ਦਿਨ ਦਾ ਬੱਚਾ ਲੈ ਕੇ ਜਾਂਦਾ, ਮੈਂ ਉਹਨੂੰ ਪਾਲਿਆ ਬਈ, ਮੈਂ ਵੀ ਬਿਜ਼ਨਸ ਦੁਕਾਨ ਖਰਚਾ ਪੂਰਾ ਕਰਨਾ, ਮੈਂ ਉਹ 50 ਰੁਪਏ ਦਾ ਵੇਚਦਾ 20-25 ਦਿਨ ਦਾ। ਉਹਨੇ 10 ਦਿਨ ਜਾ ਕੇ ਉਹਨੂੰ ਪਾਲਣਾ, ਉਹਦਾ 100 ਦਾ ਹੋ ਗਿਆ। ਐਡਾ ਐਡਾ ਛੇਤੀ ਕੋਈ ਕੰਮ ਨਹੀਂ ਜਿਹੜਾ 10 ਦਿਨਾਂ 'ਚ ਡਬਲ ਹੋ ਜਾਵੇ।
ਇਹਨਾਂ ਨੂੰ ਰੱਖਣ ਦੇ ਵਿੱਚ ਕੋਈ ਬਾਹਲੀ ਮੁਸ਼ਕਲ ਤਾਂ ਨਹੀਂ ਆਉਂਦੀ ਜੇ ਕਈ ਵਾਰੀ ਕੋਈ ਚਾਹੁੰਦਾ ਕਿ?
ਹਾਂ, ਨਹੀਂ, ਇਹਨਾਂ ਨੂੰ ਰੱਖਣ 'ਚ ਕੋਈ ਨਹੀਂ। ਇਹਦਾ ਸਿਰਫ ਇਹ ਆ ਕਿ ਜਿਹੜਾ ਤੁਹਾਡਾ ਖੁੱਡਾ ਉਹ ਸਾਫ਼ ਹੋਣਾ ਚਾਹੀਦਾ, ਪਾਣੀ ਦਾ ਪੂਰਾ ਇੰਤਜ਼ਾਮ ਹੋਣਾ ਚਾਹੀਦਾ ਤੇ ਫੀਡ ਤੁਸੀਂ ਇਹਨੂੰ ਜਿਹੜੀ ਆ ਉਹ ਰੈਗੂਲਰ ਪਾਓ ਇਹਨੂੰ। ਉਹ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਕਿਹੜੀ ਫੀਡ ਪੈਂਦੀ ਹੈ।
ਉਹ ਤੁਸੀਂ ਦੱਸ ਦੋਗੇ ਸਾਰਾ?
ਉਹ ਦੱਸ ਦਿਆਂਗੇ ਜੀ।
ਜੀ ਜੀ।
ਹਾਂ, ਇਹ ਤਾਂ ਬਹੁਤ ਵਧੀਆ ਯਾਰ, ਇਹ ਤਾਂ ਮੈਂ ਚਾਹੁੰਦਾ ਵੀ ਘਰ ਘਰ ਬਟੇਰੇ ਦਾ ਖੋਲ੍ਹੇ ਹੁਣ ਤਾਂ ਯਾਰ ਜਿਹੜਾ ਹੈਗਾ।
ਬਿਲਕੁਲ।
ਹਾਂ, ਸਿਰਫ ਇੱਕ ਨੁਕਸਾ ਇਹਦੇ ਵਿੱਚ।
ਹਾਂਜੀ।
ਇਹਨੂੰ ਤੁਸੀਂ ਬੰਦ ਜਗ੍ਹਾ ਦੇ ਵਿੱਚ ਹੀ ਰੱਖਣਾ, ਇਹ ਉੱਡਦੇ ਆ।
ਜੀ।
ਹਾਂ, ਇਹਨੂੰ ਤੂੰ ਕਹੋ ਨਾ ਵੀ ਜਾ ਕੇ ਮੈਂ ਇਹਨੂੰ ਖੁੱਲ੍ਹਾ ਛੱਡ ਦਿਆਂ, ਨੋ ਨੋ, ਉੱਡ ਜਾਣੇ ਆ,
ਭਾਜੂ।
ਭੱਜਣੇ ਜੀ ਇਹ। ਇਸ ਕਰਕੇ ਇਹਨੂੰ ਤੁਸੀਂ ਤੁਹਾਡਾ ਸ਼ੈੱਡ ਬਣਾਇਆ ਹੋਵੇ ਤੇ ਉਹਦੇ ਜਾਲੀ ਸਾਰੇ ਪਾਸੇ ਲੱਗੀ ਹੋਵੇ ਤੇ ਹਵਾ ਦਾ ਇੰਤਜ਼ਾਮ ਹੋਵੇ, ਸਿਆਲਾਂ ਨੂੰ ਮਤਲਬ ਹੀਟ ਦਾ ਇੰਤਜ਼ਾਮ ਹੋਵੇ। ਸਮਝੇ ਨੀ? ਇਹ ਤਾਂ ਬੱਚਿਆਂ ਨੂੰ ਪਾਲਣੇ ਪੈਂਦੇ ਆ ਇਹ।
ਤੇ ਨੰਬਰ ਇੱਕ ਵਾਰੀ ਫਿਰ ਤੁਸੀਂ ਮੈਂਸ਼ਨ ਕਰ ਦਿਓ ਜੀ। ਬਹੁਤ।
ਟੈਲੀਫੋਨ ਜੀ?
ਹਾਂਜੀ।
ਟੈਲੀਫੋਨ ਸਾਡਾ ਹੈਗਾ ਜੀ 9780011175।
ਜੀ।
9780011175। ਤੇ ਦੂਸਰਾ ਫੋਨ ਹੈ ਜੀ ਆਪਣਾ 9877132731।
ਜੀ।
98771 32731।
ਜੀ। ਤੇ ਇੱਕ ਵਾਰੀ ਇਹ ਲੋਕੇਸ਼ਨ ਵੀ ਬੋਲ ਦਿਓ ਆਪਾਂ ਜਿੱਥੇ ਬੈਠੇ ਹਾਂ ਜੀ।
ਅਸੀਂ ਜੀ ਮੋਗੇ ਸ਼ਹਿਰ ਤੋਂ ਆਪਣਾ ਅੰਮ੍ਰਿਤਸਰ ਨੂੰ ਜਾਈਏ, ਜਲੰਧਰ ਨੂੰ ਜਾਈਏ, ਤੇ ਲੰਡੇ ਕੇ ਪਿੰਡ ਕ੍ਰਾਸ ਕਰਕੇ ਸਵੇਰਾ ਹਸਪੀਟਲ ਹੈ।
ਹਾਂਜੀ, ਜੀ।
ਸਵੇਰਾ ਹਸਪੀਟਲ ਦੇ ਸਾਹਮਣੇ ਹੈਗਾ ਰਾਧਾ ਸੁਆਮੀ ਡੇਰਾ।
ਜੀ।
ਅਸੀਂ ਰਾਧਾ ਸੁਆਮੀ ਡੇਰੇ ਵਾਲੀ ਸਾਈਡ ਦੇ ਉੱਪਰ ਜਦੋਂ ਉਹਦੀ ਕੰਧ ਖਤਮ ਹੁੰਦੀ ਆ, ਉੱਥੋਂ ਰਾਈਟ ਵੇ ਪਹਿਲੀ ਇੱਕ ਰੋਡ ਨਿਕਲਦੀ ਆ, ਉਹ ਆਪਣੇ ਅੱਡੇ ਤੇ ਆ ਜਾਂਦੀ ਆ।
ਜੀ,
ਆਪਾਂ 10 ਕਿੱਲੇ ਪਿੱਛੇ ਬੈਠੇ ਆ।
ਜੀ ਜੀ।
ਤੇ ਆਪਣਾ ਕਿਸੇ ਨੂੰ ਵੀ ਮੂਹਰੇ ਸਾਈਨ ਲੱਗਾ ਆਪਣਾ ਅਮਰੀਕਨ ਬਟੇਰਾ ਫਾਰਮ, ਹੋਰ ਵੀ ਆਪਣੀ ਕੰਪਨੀ ਦੇ ਫਾਰਮ ਲੱਗੇ ਆ ਉੱਥੇ।
ਜੀ ਜੀ।
ਤੇ ਇਸ ਕਰਕੇ ਜਦੋਂ ਮਰਜ਼ੀ ਆਓ, ਅਸੀਂ ਤੁਹਾਡੀ ਸੇਵਾ ਵਿੱਚ ਬੈਠੇ ਹਾਂ।
ਜੀ, ਜੀ।
ਤੇ ਆਪਣਾ ਬਟੇਰਾਂ ਦੇ ਫਾਰਮ ਖੋਲ੍ਹੋ, ਸਮਝਿਆ ਨਹੀਂ? ਜ਼ਰੂਰਤ ਹੈ ਆਪਣੇ ਪੰਜਾਬ ਦੀ।
ਬਿਲਕੁਲ ਜੀ, ਤੰਦਰੁਸਤ ਰਹਿਣ ਵਾਸਤੇ।
ਤੰਦਰੁਸਤ ਰਹਿਣ ਵਾਸਤੇ ਇਹਦਾ ਮੈਂ ਤਾਂ ਕਹਿੰਦਾ ਵੀ ਘਰ ਘਰ ਇਹਨਾਂ ਰੱਖੇ ਹੋਣ ਬੰਦਿਆਂ ਦੇ ਬਟੇਰੇ ਤੇ ਆਪਣਾ ਚੰਗਾ ਖਾਓ ਤੇ ਚੰਗਾ ਪੀਓ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, thank you ਜੀ, ਧੰਨਵਾਦ ਜੀ, ਧੰਨਵਾਦ ਜੀ ਆਇਆਂ ਨੂੰ।
ਜੀ, ਧੰਨਵਾਦ।
Thank.